ਠੀਕ ਹੈ, ਪਛਾਣਿਆ?
ਪਛਾਣ ਲਿਆ, ਪਛਾਣ ਲਿਆ ਮਹਾਰਾਜ, ਕੀ ਹਾਲ ਆ? ਬਿੱਕਾ ਬੋਲਦਾ, ਬਿੱਕਾ।
ਹਾਂਜੀ ਹਾਂਜੀ, ਵਿੱਕਾ ਕੀ ਲੱਗਦਾ ਵਾ, ਇਹ ਵੀ ਭੁੱਲ ਗਏ ਹੋ?
ਉਹ ਬਿ- ਬਿੱਕਾ ਮਹਾਰਾਜ, ਦੱਸੋ, ਮਾਮੇ ਦੇ ਮੁੰਡੇ ਨੂੰ ਭੁੱਲ ਸਕਦੇ ਆ, ਦੱਸੋ।
ਔ- ਹੋਰ ਭਰਾਵਾ, ਕੀ ਹਾਲ ਹੈ ਤੇਰਾ?
ਵਧੀਆ ਵਧੀਆ ਵਧੀਆ।
ਹੋਰ ਭੂਆ ਵੀ ਠੀਕ ਆ?
ਵਧੀਆ ਵਧੀਆ ਭਰਾ, ਵਧੀਆ ਵਧੀਆ।
ਠੀਕ ਆ?
ਹੋਰ ਤੂੰ ਸੁਣਾ ਮੇਰਾ ਭਰਾ।
ਬਸ ਬਾਬਾ ਦੀ ਮਿਹਰ ਆ, ਚੜ੍ਹਦੀ ਕਲਾ ਵਾ।
ਕੰਮ ਕੰਮ ਕਾਰ ਮਿਲ ਗਿਆ ਕਿ ਨਹੀਂ?
ਆਣਾ ਫੇਰ? ਹਾਂ, ਮਿਲ ਗਿਆ ਵਾ, ਆਣਾ ਫੇਰ ਤੂੰ?
ਉਹ ਨਹੀਂ, ਹਜੇ ਕਿੱਥੇ, ਹਜੇ ਤਿੰਨ ਕੁ ਮਹੀਨੇ ਲੱਗ ਜਾਣੇ, ਹਜੇ ਫਾਈਲ ਲੱਗੀ ਆ।
ਅੱਛਾ।
ਹਾਂ।
ਯਾਰ, ਮੈਂ ਤੈਨੂੰ ਤਾਂ ਫੋਨ ਕੀਤਾ ਹੈਗਾ ਵਾ।
ਹਾਂ ਹਾਂ।
ਜਿਹਨੇ ਮੈਨੂੰ ਘੱਲਿਆ ਨੀ ਆ ਮੈਸੇਜ, ਏਜੰਟ ਹੈਗਾ ਦਿੱਲੀ ਦਾ।
ਆਹੋ।
ਹਾਂ, ਤੇ ਯਾਰ ਮੇਰੇ ਕੋਲ ਥੋੜੀ ਦੇਰ ਪਹਿਲੇ ਉਹਦੀ ਕਾਲ ਆਈ ਆ ਤੇ ਉਹ ਕਹਿੰਦਾ, ਭਰਾਵਾ ਮੈਨੂੰ ਪੈਸੇ ਘੱਲ, ਤੇ ਮੈਂ ਹੁਣ ਹੁਣੇ ਆਇਆ ਵਾਂ, ਤੈਨੂੰ ਪਤਾ ਹੀ ਆ।
ਅੱਛਾ।
ਤੇ ਮੈਂ ਉਹਨੂੰ ਇਹੀ ਕਿਹਾ, ਭਰਾਵਾ ਮੇਰੇ ਕੋਲ ਪੈਸੇ ਨਹੀਂ ਹੈ, ਹੈ ਮੇਰੇ ਕੋਲ ਮੇਰੇ ਕੋਲ ਪੈਸੇ ਹੈਗੇ ਆ, ਠੀਕ ਆ, ਤੇ ਭੇਜਣ ਨੂੰ ਮੈਂ ਇੱਥੋਂ ਭੇਜ ਦਿੰਦਾ ਵਾਂ।
ਤੇ ਨਹੀਂ ਸੋਨੂ ਸੋ- ਇਹ ਰ- ਰਹਿਣ ਕਿੱਥੋਂ ਦਿਆਂ?
ਉਹ ਯਾਰ
ਸੋਨੂ ਉਹਨਾਂ ਤੋਂ ਰਹਿਣ ਤੇ ਕਿੱਥੇ ਰਹਿਣ ਵਾ?
ਸੋਨੂ ਹੋਰਾਂ ਕੋਲ।
ਸੋਨੂ ਉਹਨਾਂ ਤੋਂ ਰਹਿਣ ਨਾਲ ਨਾਲ ਕਿਹੜੇ ਕਿਹੜੇ ਆ ਹੈਗੇ?
ਹਾਂ।
ਪ੍ਰਦੀਪ ਹੋਣੀ ਹੈਗੇ ਨਾਲ?
ਉਹ ਬਾਹਰ ਆ ਯਾਰ, ਕੰਮ ਕਰ ਰਹੇ ਆ, ਮੈਂ ਇੱਥੇ ਇਕੱਲਾ ਹੈਗਾ ਵਾਂ। ਅੱਜ ਛੁੱਟੀ ਕੀਤੀ ਆ, ਹਾਂ, ਅੱਜ ਛੁੱਟੀ ਕੀਤੀ ਹੈਗੀ ਯਾਰ, ਤਬੀਅਤ ਖਰਾਬ ਸੀ, ਨਾਲੇ ਏਜੰਟ ਨੇ ਮੈਨੂੰ ਪਰੇਸ਼ਾਨੀ ਦੇ ਦਿੱਤੀ ਹੈਗੀ ਆ।
ਅੱਛਾ ਅੱਛਾ।
ਤੇ ਭਰਾਵਾ ਮੈਂ ਤੇ ਤਾਂ ਕਾਲ ਕੀਤੀ ਹੈਗੀ ਆ।
ਹਾਂ।
ਤੇ ਉਹਨੇ ਮੈਨੂੰ ਕਾਲ ਹੁਣ ਥੋੜੀ ਦੇਰ ਪਹਿਲੇ ਕਾਲ ਕੀਤੀ ਹੈ, ਕਹਿੰਦਾ ਭਰਾਵਾ ਪੈਸੇ ਘੱਲ। ਮੈਂ ਉਹਨੂੰ ਇਹੀ ਕਿਹਾ, ਭਰਾਵਾ ਮੇਰੇ ਕੋਲ ਪੈਸੇ ਨਹੀਂ ਹੈ, ਮੈਂ ਕਿਸੇ ਯਾਰ ਦੋਸਤ ਭਰਾ ਨੂੰ ਕਾਲ ਕਰਦਾ ਵਾਂ, ਕਾਲ ਕਰਕੇ ਤੇ ਤੈਨੂੰ ਮੈਂ ਦੱਸਦਾ ਵਾਂ।
ਅੱਛਾ।
ਤੇ ਭੇਜਣ ਤਾਂ ਮੈਂ ਇੱਥੋਂ ਭੇਜ ਦੇਣਾ ਵਾਂ। ਉਹ ਯਾਰ ਮੇਰੇ ਕੋਲ ਵੀਜ਼ੇ ਵਾਲੇ ਪੇਪਰ ਕਲੀਅਰ ਹੋ ਜਾਣ ਨਾ, ਫਿਰ ਟੈਨਸ਼ਨ ਨਹੀਂ ਰਹਿਣੀ।
ਹਾਂ ਹਾਂ। ਅੱਛਾ।
ਹਾਂ, ਇਧਰੋਂ ਮੈਂ ਪੈਸੇ ਘੱਲਦਾ ਵਾਂ ਸਾਰੇ, ਬਾਅਦ ਦੇ ਵਿੱਚ ਮੇਰੇ ਏਜੰਟ ਪੇਪਰ ਨਾ ਕਲੀਅਰ ਕਰੇ, ਮੇਰੇ ਵਾਸਤੇ ਤਾਂ ਮਸਲਾ ਬਣ ਗਿਆ ਨਾ।
ਨਾ, ਇਹ ਤਾਂ ਗੱਲ ਹੈਗੀ ਨਾ।
ਹਾਂ, ਤੂੰ ਸਿਰਫ ਨਾ ਪੰਜਾਹ ਹਜ਼ਾਰ ਰੁਪਏ ਤੂੰ ਏਜੰਟ ਨੂੰ ਦੇਣਾ ਕਢਾ ਕੇ, ਤੇ ਮੈਨੂੰ ਅਕਾਊਂਟ ਨੰਬਰ ਭੇਜ ਦੇ, ਮੈਂ ਵੈਜ ਯੂਨੀ ਜਾ ਕੇ ਤੈਨੂੰ ਮੈਂ ਪੈਸੇ ਘਲਾ ਰਿਹਾ ਵਾਂ, ਠੀਕ ਆ?
ਪੈਸੇ ਤੂੰ ਲੱਗਾ ਪਾਉਣ?
ਹਾਂ ਹਾਂ, ਮੈਂ ਪਾਉਣ ਲੱਗਾ।
ਅੱਛਾ ਅੱਛਾ, ਤੇ ਕਿ- ਕਿੰਨੇ ਕੁ ਲੋਕਾਂ
ਹਾਂ, ਤੂੰ ਨਾ ਹਾਂ, ਮੇਰਾ ਨਾਂ ਨਹੀਂ ਲੈਣਾ, ਮੇਰਾ ਨਾਂ ਨਹੀਂ ਲੈਣਾ, ਉਹਨੇ ਬਾਹਰੋਂ ਘੱਲੇ ਹੈਗੇ ਆ। ਉਹ ਇਹੀ ਕਹੇਗਾ ਮੈਨੂੰ ਨਹੀਂ ਘੱਲ ਸਕਦਾ ਸੀ, ਤੂੰ ਮੇਰਾ ਨਾਂ ਨਹੀਂ ਲੈਣਾ ਵਾ। ਉਹਨੂੰ ਕਹਦੇ ਮੈਂ ਦਿੱਤੇ ਆ, ਉਹਨੂੰ ਪਰੇਸ਼ਾਨ ਨਾ ਕਰ, ਠੀਕ ਆ ਨਾ? ਤੇ ਤੂੰ ਮੈਨੂੰ ਅਕਾਊਂਟ ਭੇਜ ਦੇ ਤੇ ਮੈਂ ਤੈਨੂੰ ਬੈਂਕ 'ਚ ਜਾ ਕੇ ਅਕਾਊਂਟ 'ਚ ਪੈਸੇ ਪਵਾ ਦਿੰਦਾ ਵਾਂ।
ਤੇ ਗੱਲ ਤੇ ਸੁਣ, ਮੈਂ ਕਿਹਾ ਮੈਂ ਕਿਹਾ ਕਿੰਨੇ ਕੁ ਲੋਕਾਂ ਦੀ ਬੁੰਡ ਮਾਰਦੇ ਜੇ ਰੋਜ਼ ਇਦਾਂ?
ਹਾਂਜੀ ਹਾਂਜੀ। ਕਈਆਂ ਦੀ।
ਆ ਤੇ ਫਿਰ ਹੋਰ ਕਿਸੇ ਨੂੰ ਲੱਭੋ, ਇੱਧਰ ਚਾਦਰ ਹੀ ਬੈਠੇ ਸਾਰੇ। ਭੈਣ ਚੋਦ ਨਾ ਹੋਣ ਦੇ, ਕੱਟ ਗਏ ਸਾਲਾ। ਇਹ ਲੋਕ ਬਣਾਉਂਦੇ ਫੁੱਦੂ, ਇਹਨਾਂ ਦੇ ਡਿੱਕੇ ਨਾ ਆ ਜਾਓ ਕਿਤੇ।
ਇਹ ਜਿੱਥੇ ਪਲੱਸ ਬਾਨਵੇਂ ਆ ਜੇ, ਸਮਝ ਲਓ ਤੁਹਾਡੀ ਨਾਮਯਾਬੀ ਜੇ।
ਜਿਹੜੀ ਸਾਲੇ ਨਾ ਹੋਣ ਦੇ।